ਤਾਕੂ ਤੁਸੀਂ 50000 ਕਰੋੜ ਰੁਪਈਆ ਖਾਣ ਵਾਲੇ ਪੰਜ ਕਿ ਮਹੀਨੇ ਪਏ ਹੁੰਦੇ ਆ ਮੈਨੂੰ ਲੱਗਦਾ ਜਿਵੇਂ ਨਵਜੋਸ਼ ਸਿੰਘ ਸਿੱਧੂ ਦੇ ਕਿਸ ਨੇ ਚਾਦੀ ਭਰੀ ਹੁੰਦੀ ਆ ਫਿਰ ਗੋਲ ਨਹੀਂ ਕਾਂਗਰਸ ਕੋਈ ਪਰਫਲ ਨਹੀਂ ਨਲੀ ਵੀ ਬਾਰਸ਼ ਦੀਆਂ ਦੋ ਬੂੰਦਾਂ ਪੈਣਗੀਆਂ ਤੇ ਕਾਂਗਰਸ ਨਿਕਲ ਜੂਗੀ 70 ਸਾਲ ਪੁਰਾਣੀ ਦੇਸ਼ ਨੂੰ ਆਜ਼ਾਦੀ ਦੇਣ ਵਾਲੀ ਪਾਰਟੀ ਹੈ ਦੂਜੀ ਗੱਲ ਆ ਸਾਡੇ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਜੀ ਆ ਉਹਨਾਂ ਦੀ ਤਵਾ ਲਉਂਦੇ ਆ ਪੰਜਾਬ ਨੂੰ ਲੁੱਟ ਕੇ ਖਾ ਗਿਆ ਪੰਜਾਬ ਨੂੰ ਬਰਬਾਦ ਕਰਤਾ ਇਹਨੇ ਪੰਜਾਬ ਨਾਲ ਇਹਨੇ ਧੋਖਾ ਕੀਤਾ ਵਿੱਚੇ ਦਿੱਲੀ ਦੇ ਸੀਐਮ ਨੂੰ ਮਾਨ ਜਾਂਦੇ ਆ ਪਰ ਉਹ ਅੰਤਮਾਨ ਸਾਹਿਬ ਝੂਠੀ ਪੁੜੀ ਢੱਕੋ ਤੁਸੀਂ 50000 ਕਰੋੜ ਰੁਪਏ ਖਾਣ ਵਾਲੇ ਆ ਜਿਹੜਾ ਕੇਜਰੀਵਾਲ ਸਾਹਿਬ ਭੇੜਾ ਜਾਂ ਮਾਫਲ ਪਾ ਕੇ ਭੇੜੇ ਭੇੜੇ ਯਾਰ ਮੇਰੀ ਖਤੋਂ ਦੇ ਉਹ ਖੰਗੀ ਜਵ ਆ ਕੇ ਖੰਗ ਪਾਵਾ ਹੋਵੇ ਰੋ ਬੰਦਾ ਮਾਨ ਇਮਾਨਦਾਰ ਬੰਦਾ ਵਧੀਆ ਕੰਮ ਕਰਦਾ ਵਾ ਕੇ ਜੀ ਵਾਲੇ ਮਾਨਦਾਰ ਬੰਦਾ ਵਾ ਵਧੀਆ ਕੰਮ ਕਰਦਾ ਵਾ ਤੁਸੀਂ ਗੱਠ ਜੋੜ ਦੀ ਗੱਲ ਕਰੋ ਗੱਲ ਚੱਜਦੀ ਆ ਗੱਲ ਪਚਦੀ ਆ ਗੱਲ ਹজম ਹੁੰਦੀ ਆ ਉਹਨੂੰ ਸਮਝਣਾ ਚਾਹੀਦਾ ਕਿ ਸੈਂਟਰ ਸਟੇਟਾਂ ਦਾ ਗੁਰਦਸਤਾ ਹੈ ਸਟੇਟਾਂ ਦਾ ਗੁਰਦਸਤਾ ਆਦਮ ਸਟੇਟਾਂ ਚ ਆਦਟ ਖੁਸ਼ਬੂ ਹੈ ਤੁਸੀਂ ਪੰਜਾਬ ਨੂੰ ਮਾਰ ਕੇ ਹਿੰਦੁਸਤਾਨ ਖੜਾ ਨਹੀਂ ਕਰ ਸਕਦੇ ਇਹ ਧਾਲ ਹੈ ਇਹ ਸਟੇਟਾਂ ਦਾ ਸੰਗੀਤਾਂਚਾ ਇਹਦਾ ਰਖਵਾਲਾ ਬਣੇਗਾ ਬੰਟੀ ਇਹਦਾ ਰਖਵਾਲਾ ਬਣੇਗਾ ਨਮਜੋਦ ਸਿੰਘ ਸਿੱਧੂ ਸਭ ਤੋਂ ਪਹਿਲਾਂ ਟੀਟੂ ਬਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਅੱਜ ਫੇਰ ਮੈਂ ਬੇਤੁਕੀ ਜੀ ਗੱਲ ਕਰਨ ਲੱਗਿਆ ਵਾ ਤੇ ਜੇਦਾ ਕੋਈ ਮਤਲਬ ਤਾਂ ਹੈ ਨਹੀਂ ਮੈਂ ਮਾਫੀ ਮੰਗਦਾ ਮਗਰ ਕਿਉਂਕਿ ਮੇਰੀ ਮਜਬੂਰੀ ਬਣ ਜਾਂਦੀ ਆ ਮਸਲਾ ਵੇ ਨਮਜੋਦ ਸਿੰਘ ਸਿੱਧੂ ਆ ਜਦੋਂ 5 ਕਿ ਮਹੀਨੇ ਪਏ ਹੁੰਦੇ ਆ ਮੈਨੂੰ ਲੱਗਦਾ ਜਿਵੇਂ ਨਵਜੋਤ ਸਿੰਘ ਸਿੱਧੂ ਦੇ ਕਿਸਨੇ ਚਾਦੀ ਭਰੀ ਹੁੰਦੀ ਆ ਫਿਰ ਬੋਲਉਣੀ ਹਟਦਾ ਕਰ ਤੇ ਇਹਦੀ ਗੱਲਾਂ ਮੈਨੂੰ ਸਮਝ ਨਹੀਂ ਆਉਂਦੀ ਆ ਦੇਖੋ ਮੈਂ ਨਵਜੋਤ ਸਿੰਘ ਸਿੱਧੂ ਦਾ ਬਹੁਤ ਵੱਡਾ ਫੈਨ ਆ ਜੇ ਨਵਜੋਤ ਸਿੰਘ ਸਿੱਧੂ ਮੈਨੂੰ ਕਹੂਗਾ ਇੱਕ ਲਾਟੇ ਤੇ ਖੜਾ ਆ ਰਿਹਾ ਮੈਂ ਖੜਾ ਰਹੂੰਗਾ ਮੈਂ ਉਹਦਾ ਫੈਨ ਆ ਬਹੁਤ ਵੱਡਾ ਪਰ ਫਿਰ ਵੀ ਮੈਂ ਸਮਝਿਆ ਜਾਣਾ ਜੇ ਨਵਜੋਤ ਸਿੰਘ ਸਿੱਧੂ ਮੈਨੂੰ ਪੁੱਛਿਆ ਜਾਣਾ ਗੁਸਨਾ ਗੁਸ ਵੀ ਹੱਥੀ ਜੋੜ ਕੇ ਬੇਨਤੀ ਆ ਵੀ ਮੈਨੂੰ ਦੱਸਿਆ ਜਾਵੇ ਤੁਸੀਂ ਰਿਆਲੀਆਂ ਕਰ ਰਹੇ ਹੋ ਚੋ ਠੀਕ ਆ ਤੁਹਾਡੇ ਗੱਲਾਂ ਵਿੱਚ ਲੋਕ ਮੁੱਦੇ ਦਾ ਹੀ ਨਿਕਲਿਆ ਤੁਹਾਡੀ ਗੱਲਾਂ ਵਿੱਚ ਕੋਈ ਤੁਸੀਂ ਮੰਗ ਨਹੀਂ ਕਰ ਰਹੇ ਵੀ ਹਸਪਤਾਲ ਖੋਲੋ ਜਾਂ ਐਜੂਕੇਸ਼ਨ ਦਾ ਕੰਮ ਕਰੋ ਜਾਂ ਬੁੱਢਾਂ ਨਾਲ ਸਬਕ ਕਰੋ ਕੋਈ ਵੀ ਤੁਹਾਡੇ ਗੱਲਾਂ ਦੇ ਵਿੱਚ ਮੁੱਦੇ ਨਹੀਂ ਕਰ। ਬਸ ਗੱਲਾਂ ਇੱਕ ਬੇਤੁਕੀਆ ਗੱਲਾਂ ਮੈਨੂੰ ਲੱਗਦੀਆਂ ਨੇ। ਇੱਕ ਪਾਸੇ ਤਾਂ ਨਵਜੋਸ਼ ਸਿੰਘ ਸਿੱਧੂ ਵੀਰਾ ਮੈਨਾਂ ਕਹਿੰਦਾ ਵਾ ਵੀ ਜਿਵੇਂ ਹਾਈ ਕਮਾਂਡ ਕਹਿੰਦੀ ਆ ਆਮ ਆਦਮੀ ਪਾਰਟੀ ਤੇ ਕਾਂਸਪਾਰਟੀ ਦਾ ਘੱਟ ਜੋੜ ਹੋ ਜਾਣਾ ਚਾਹੀਦਾ ਵਗਲਾ। ਆ ਪੰਜਾਬ ਦੇ ਫਾਇਦੇ ਵਾਸਤੇ ਆ। ਆ ਲੋਕਾਂ ਦੇ ਫਾਇਦੇ ਵਾਸਤੇ ਆ। ਜਦੋਂ ਤੁਸੀਂ ਵੱਡੇ ਵੱਡੇ ਅਹੁਦੇ ਲੈਣੇ ਹੋ ਉਦੋਂ ਨਹੀਂ ਤੁਸੀਂ ਪੁੱਛਦੇ ਹੁਣ ਹਾਈ ਕਮਾਨ ਕਹਿੰਦੀ ਆ ਤਾਂ ਤੁਹਾਨੂੰ ਸਮਝੌਤਾ ਕਰਨਾ ਪੈਣਾ ਵਾ ਦੂਜੀ ਗੱਲ ਆ ਆ ਸਾਡੇ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਜੀ ਆ ਉਹਨੇ ਦੀ ਤਵਾ ਲਾਉਂਦੇ ਆ ਪੰਜਾਬ ਨੂੰ ਲੁੱਟ ਕੇ ਖਾ ਗਿਆ ਪੰਜਾਬ ਨੂੰ ਬਰਬਾਦ ਕਰਤਾ ਇਹਨੇ ਪੰਜਾਬ ਨਾਲ ਇਹਨੇ ਧੋਖਾ ਕੀਤਾ ਵਿੱਚੇ ਦਿੱਲੀ ਦੇ ਸੀਐਮ ਨੂੰ ਨੂੰ ਮਾਨ ਜਾਂਦੇ ਆ ਉਹਦੇ ਰਗੜਾ ਲਾਉਂਦੇ ਆ ਉਹ ਐ ਉਹ ਐ ਪਹਿਲਾਂ ਕਹਿੰਦੇ ਜੀ ਸੀਐਮ ਮੈਂ ਤੋਂ ਕੇਜੀ ਵਾਲੇ ਮੈਂ ਨਾ ਡਿਬੇਟ ਕਰੇ ਮੈਂ ਭਗਵੰਦ ਮਾਨ ਨਾਲ ਨਹੀਂ ਕਰਨੀ ਮੇਰੇ ਲੈਵਲ ਦਾ ਹੈ ਨਹੀਂ ਤੇ ਹੁਣ ਗਈ ਜਾਂਦੇ ਆ ਮੁੱਖ ਮੰਤਰੀ ਬਣ ਗਏ ਸਾਡੇ ਭਗਵੰਦ ਮਾਨ ਜੀ ਹੁਣ ਕਿਹਦੇ ਮੁੱਖ ਮੰਤਰੀ ਕਰੇ ਮੈਨੂੰ ਸਮਝ ਨਹੀਂ ਆਉਂਦੀ ਭਾਈ ਇਹਦੀ ਨਵਜੋਤ ਸਿੰਘ ਸਿੱਧੂ ਸਾਹਿਬ ਜਾਂ ਤਾਂ ਤੁਸੀਂ ਹੱਕਾ ਦਿਓ ਵੀ ਭਗਵੰਦ ਮਾਨ ਈਮਾਨਦਾਰ ਬੰਦਾ ਵਾ ਵਧੀਆ ਕੰਮ ਕਰਦਾ ਵਾ ਕੇਜੀ ਵਾਲਾ ਈਮਾਨਦਾਰ ਬੰਦਾ ਵਾ ਵਧੀਆ ਕੰਮ ਕਰਦਾ ਵਾ ਤੁਸੀਂ ਗੱਠ ਜੋੜ ਦੀ ਗੱਲ ਕਰੋ ਗੱਲ ਚੱਜਦੀ ਆ ਗੱਲ ਪੱਛਦੀ ਆ ਗੱਲ ਹਜਮ ਹੁੰਦੀ ਆ ਪਰ ਇੱਕ ਤਰਫ ਤੋਂ ਤੁਸੀਂ ਉਹਨਾਂ ਨੂੰ ਨਿੰਦੀ ਜਾਂਦੇ ਹੋ ਉਹਨਾਂ ਦੇ ਲਈ ਇਹਦੇ ਬੱਚੀ ਵੀ ਇਹਨਾਂ ਦਾ ਬੇੜਾ ਕਰਕੇ ਕਰਤਾ ਹੁਣ ਜੇ ਇਹਨਾਂ ਨੇ ਪੰਜਾਬ ਦਾ ਬੇੜਾ ਕਰਕੇ ਕਰਤਾ ਤਾਂ ਗੱਠ ਜੋੜ ਕਰਕੇ ਫਿਰ ਕੀ ਫਾਇਦਾ ਨਿਕਲੂਗਾ ਤੁਸੀਂ ਉਹਨਾਂ ਨਾਲ ਗੱਠ ਜੋੜ ਕਰਨਾ ਜਿਹਨੇ ਪੰਜਾਬ ਦਾ ਬੇੜਾ ਕਰਕੇ ਕਰਤਾ ਜਾਂ ਉਹਨਾਂ ਨਾਲ ਕਰਨਾ ਵਾ ਜਿਹੜੇ ਬੰਦੇ ਸਹੀ ਨਿਗਰਾ ਐਸ ਕਰਕੇ ਇੱਕ ਬਿਆਨ ਲੱਖੋ ਤੁਸੀਂ ਜਾਂ ਤੁਸੀਂ ਇਮਾਨਦਾਰੀ ਦਾ ਸਾਡੀ ਪੇਟ ਦੇ ਤੇ ਭਗਵੰਤ ਮਾਨ ਦੇ ਕਿ ਜੀ ਆਨੂ ਤੂੰ ਕਿ ਤੂੰ ਸਾੜੀ ਬੜ ਬੜ ਦੇ ਫਿਰਦੇ ਹੋ ਕੌਣ ਚੋਰ ਆ ਕੌਣ ਸਾਧ ਆ ਜਾਂ ਫਿਰ ਉਹਦੇ ਨਾਲ ਗੱਠ ਜੋਰ ਦੀ ਗੱਲਾਂ ਸਾੜ ਤੋਂ ਕਰੋ ਐਸ ਕਰਕੇ ਗੱਲਾਂ ਉਹ ਕਰੋ ਜੇ ਲੋਕਾਂ ਨੂੰ ਸਮਝਾਉਣਾ ਮੇਰੀ ਤਾਂ ਨਾੜੀ ਪਾਟਣ ਵਾਲੀ ਹੋਈ ਦਿਮਾਗ ਦੀ ਕਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੂੰ ਕਹਿ ਕੀ ਰਿਹਾ ਵਖਰਾ ਉਹ ਮਿਆਣਪੜ ਬੰਦਾ ਤੂੰ ਪੜਿਆ ਲਿਖਿਆ ਬੰਦਾ ਦੋ ਤਿੰਨ ਵਾਰੀ ਤੂੰ ਐਮਪੀ ਚੋਂ ਲੜਨੀ ਆ ਕਿੰਨੀ ਤੂੰ ਸ਼ਾਸਤ ਭੋਗ ਲਈ ਡੱਕਾ ਨਹੀਂ ਕੀਤਾ ਕਰ ਆਹ ਰੇਲ ਗੱਡੀ ਥੱਲੇ ਆ ਕੇ ਮਰੇ ਸੀ ਬੰਦੇ ਆਹ ਉਹ ਦਿਸ਼ਾ ਦੇ ਆਦਨ ਉਹਨਾਂ ਨੂੰ ਕੋਈ ਇਨਸਾਬ ਨਹੀਂ ਮਿਲਿਆ ਐਸ ਕਰਕੇ ਤੂੰ ਪਰਿਆ ਲੱਗਿਆ ਬੰਦਾ ਸਿਆਣੀ ਗੱਲ ਕਰਦਾ ਅਸੀਂ ਵੀ ਮਾਰਨਾ ਕਹੀ ਵੀ ਨਵਜੋਸ਼ ਸਿੰਘ ਸਿੱਧੂ ਸਾਡਾ ਵਗਰ ਲੋਕੀ ਤਾਂ ਕਹੀ ਜਾਂਦੇ ਆ ਉਹ ਕਲਾਕਾਰ ਤੂੰ ਹੈਗਾ ਨਵਜੋਸ਼ ਸਿੰਘ ਸਿੱਧੂ ਉਹ ਆਹ ਲਫਟਰ ਦਾ ਨਾਲ ਮਾਸਟਰ ਦਾ ਲਫਟਰ ਦਾ ਮਾਸਟਰ ਨਹੀਂ ਹੈ ਉਹ ਜਿਹੜਾ ਚੱਲਦਾ ਆਂਦਾ ਵਾ ਐਸ ਕਰਕੇ ਜੇ ਕੋਈ ਵੱਧ ਘਟ ਹੋ ਗਿਆ ਮੈਂ ਮੈਂ ਗਲਤੀ ਮੰਗਦਾ ਵਾਂ ਤੇ ਸਪਸ਼ਟੀਕਰਨ ਦਿਓ ਵਿਕੇਸ਼ ਜੀ ਵਾਲ ਇਮਾਨਦਾਰ ਗੱਡ ਜੋੜ ਕਰਾਂਗੇ ਜਾਂ ਬੇਈਮਾਨ ਅਸੀਂ ਗੱਡ ਜੋੜ ਨਹੀਂ ਕਰਾਂਗੇ ਆਹ ਫਰਜਪੰਦਾ ਵਾਲਾ ਨੇ ਕਹਿੰਦੇ ਥੈਂਕ ਯੂ ਮੇ ਰਿਵਰੀ ਸ਼ੁਕਰੀਆ